ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਬਹੁਤ ਸੋਹਣਾ ਡਿਜ਼ਾਈਨ ਲੈ ਕੇ। ਤੇ ਅੱਜ ਵਾਲਾ ਡਿਜ਼ਾਈਨ ਜਿਹੜਾ ਇਹ ਸਪੈਸ਼ਲ ਮੇਰੀ ਭੈਣ ਕਿਸੇ ਨੇ ਮੈਨੂੰ ਫੋਟੋ ਭੇਜੀ ਹੋਈ ਸੀ ਕਿ ਇਹ ਵਾਲਾ ਡਿਜ਼ਾਈਨ ਤੁਸੀਂ ਬਣਾਉਣਾ ਸਿਖਾਓ, ਤੇ ਉਹਨਾਂ ਨੇ ਵੀ ਪਿੰਕ ਕਲਰ ਦੀ ਜਿਹੜੀ ਸਵੈਟਰ ਦੀ ਫੋਟੋ ਭੇਜੀ ਹੈ ਤੇ ਉਹਨਾਂ ਨੇ ਡਿਜ਼ਾਈਨ ਜਿਹੜਾ ਕਿਹਾ ਕਿ ਸਾਨੂੰ ਜਲਦੀ ਤੋਂ ਜਲਦੀ ਬਣਾ ਕੇ ਤੁਸੀਂ ਇਹ ਵਾਲੇ ਡਿਜ਼ਾਈਨ ਦੀ ਵੀਡੀਓ ਪਾਓ। ਬਹੁਤ ਸੋਹਣਾ ਤੇ ਬਹੁਤ ਸੌਖਾ ਡਿਜ਼ਾਈਨ ਹੈ ਤੇ ਇਹ ਡਿਜ਼ਾਈਨ ਸਿਰਫ ਲੇਡੀਜ਼ ਦੇ ਪ੍ਰੋਜੈਕਟ ਤੇ ਹੀ ਪਏਗਾ ਕਿਉਂਕਿ ਜਾਲੀ ਵਾਲਾ ਡਿਜ਼ਾਈਨ ਆ ਤੇ ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣਾ ਆ। ਤੁਸੀਂ ਵੀ ਵੇਖੋਗੇ ਤੇ ਤੁਹਾਨੂੰ ਬਹੁਤ ਡਿਜ਼ਾਈਨ ਪਸੰਦ ਆਏਗਾ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ 9-9 ਦੇ ਹਿਸਾਬ ਨਾਲ ਕੁੰਡੇ ਲੈਣੇ ਨੇ। 7 ਕੁੰਡਿਆਂ ਦਾ ਡਿਜ਼ਾਈਨ ਹੈ ਤੇ 2 ਕੁੰਡੇ ਜਿਹੜੇ ਗੈਪ ਵਾਸਤੇ ਨੇ। ਤੇ ਆਪਾਂ 9-9 ਦੇ ਹਿਸਾਬ ਨਾਲ ਕੁੰਡੇ ਲੈ ਕੇ 4 ਕੁੰਡੇ ਵਾਧੂ ਲਵਾਂਗੇ। 2 ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਜਿਹੜੇ ਆਪਾਂ ਗੈਪ ਵਾਸਤੇ ਪਾਉਣੇ ਨੇ ਤੇ 2 ਕੁੰਡੇ ਐਡਜਸਟ ਵਾਸਤੇ। ਮੈਂ ਇੱਥੇ 9-9 ਦੇ ਹਿਸਾਬ ਨਾਲ 18 ਕੁੰਡੇ ਲੈ ਕੇ 4 ਕੁੰਡੇ ਵਾਧੂ ਲੈ ਕੇ 22 ਕੁੰਡੇ ਲਏ ਹੋਏ ਨੇ। ਤੇ ਡਿਜ਼ਾਈਨ ਸਿੱਧੀ ਸਾਈਡ ਤੋਂ ਬਣਨਾ ਹੈ, 8 ਸਲਾਈਆਂ ਦਾ ਡਿਜ਼ਾਈਨ ਹੈ। ਤੇ ਸਭ ਤੋਂ ਪਹਿਲਾਂ ਇੱਕ ਜਿਹੜੀ ਆਪਾਂ ਉਲਟੀ ਸਾਈਡ ਦੇ ਮੈਂ ਕੁੰਡੇ ਪਾਏ ਹੋਏ ਨੇ, ਇੱਕ ਬੇਸਿਕ ਰੋ ਬਣਨੀ ਹੈ, ਉਹ ਆਪਾਂ ਉਲਟੀ ਸਾਈਡ ਤੋਂ ਹੀ ਬਣਾ ਲੈਂਦੇ ਹਾਂ ਤੇ ਉਹਦੇ ਨਾਲ ਸਾਡਾ ਜਿਹੜਾ ਡਿਜ਼ਾਈਨ ਹੈ ਉਹ ਵਧੀਆ ਬਣ ਜਾਏਗਾ। ਸਾਨੂੰ ਸਿੱਧੀ ਸਾਈਡ ਤੋਂ ਬੇਸਿਕ ਰੋ ਜਿਹੜੀ ਹੈ ਉਹ ਨਹੀਂ ਬਣਾਉਣੀ ਪਏਗੀ। ਤੁਸੀਂ ਕੋਈ ਵੀ ਬਾਰਡਰ ਬਣਾ ਕੇ ਸਿੱਧੀ ਸਾਈਡ ਤੋਂ ਆਪਣੇ ਕੁੰਡੇ ਵਗੈਰਾ ਜਿਹੜੇ ਸੈੱਟ ਕਰ ਲਓ ਤੇ ਉਲਟੀ ਸਾਈਡ ਤੋਂ ਬੇਸਿਕ ਰੋ ਸ਼ੁਰੂ ਕਰਕੇ ਤੇ ਫਿਰ ਸਿੱਧੀ ਸਾਈਡ ਤੋਂ ਆਪਾਂ ਡਿਜ਼ਾਈਨ ਸ਼ੁਰੂ ਕਰਾਂਗੇ। ਤੇ ਡਿਜ਼ਾਈਨ ਹੁਣ ਆਪਾਂ ਸ਼ੁਰੂ ਕਰ ਲੈਂਦੇ ਹਾਂ। ਉਲਟੀ ਸਾਈਡ ਤੋਂ ਆਪਾਂ ਇਹ ਵਾਲੀ ਬੇਸਿਕ ਰੋ ਜਿਹੜੀ ਹੈ ਉਹ ਬਣਾ ਲੈਂਦੇ ਹਾਂ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਬੈਕ ਸਾਈਡ ਤੇ ਕਰਕੇ 2 ਕੁੰਡੇ ਸਿੱਧੇ ਬਣਾਵਾਂਗੇ। 2 ਕੁੰਡੇ ਸਿੱਧੇ ਬਣਾ ਲਏ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ 7 ਕੁੰਡੇ ਉਲਟੇ ਬਣਾ ਲਾਂਗੇ। 1, 2, 3, 4, 5, 6 ਤੇ 7। ਇਹੀ 9 ਕੁੰਡੇ ਆਪਾਂ ਰਿਪੀਟ ਕਰਨੇ ਆ, 2 ਸਿੱਧੇ ਤੇ 7 ਉਲਟੇ, ਫਿਰ 2 ਸਿੱਧੇ, 1, 2, ਧਾਗਾ ਆਪਣੀ ਵਾਲੀ ਸਾਈਡ ਕਰਕੇ 7 ਕੁੰਡੇ ਉਲਟੇ ਬਣਾ ਲਾਂਗੇ। 3, 4, 5, 6 ਤੇ 7, 7 ਉਲਟੇ ਬਣਾ ਲਏ। ਲਾਸਟ ਤੇ ਫਿਰ 2 ਜਿਹੜੇ ਸਿੱਧੇ ਬਣਾ ਲਾਂਗੇ ਡਿਜ਼ਾਈਨ ਨੂੰ ਐਡਜਸਟ ਕਰਨ ਵਾਸਤੇ। ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਇਸ ਤਰ੍ਹਾਂ ਕਰਕੇ ਸਾਡੀ ਉਲਟੀ ਸਾਈਡ ਤੋਂ ਇੱਕ ਬੇਸਿਕ ਰੋ ਬਣ ਗਈ ਹੈ। ਇਹਨੂੰ ਆਪਾਂ ਦੁਬਾਰਾ ਬਾਅਦ ਵਿੱਚ ਨਹੀਂ ਬਣਾਉਣਾ, ਸਿਰਫ ਇੱਕ ਵਾਰ ਇਹ ਸਿਲਾਈ ਬਣਨੀ ਆ। ਹੁਣ ਆਪਾਂ ਆ ਗਏ ਹਾਂ ਸਿੱਧੀ ਸਾਈਡ ਤੇ, ਇੱਥੋਂ ਆਪਣਾ ਡਿਜ਼ਾਈਨ ਸ਼ੁਰੂ ਕਰ ਲਾਂਗੇ। ਡਿਜ਼ਾਈਨ ਦੀ ਪਹਿਲੀ ਸਿਲਾਈ ਤੁਸੀਂ ਇੱਥੋਂ ਸ਼ੁਰੂ ਕਰ ਸਕਦੇ। ਜੇ ਤੁਸੀਂ ਸਿੱਧੀ ਸਾਈਡ ਦੇ ਕੁੰਡੇ ਪਾਏ ਆ ਤੇ ਫਿਰ ਤੁਸੀਂ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਬਣਾ ਸਕਦੇ ਜੇ, 2 ਕੁੰਡੇ ਉਲਟੇ, 7 ਸਿੱਧੇ, 2 ਉਲਟੇ, 7 ਸਿੱਧੇ, ਤੇ ਫਿਰ ਉਲਟੀ ਸਾਈਡ ਤੋਂ ਇਸ ਤਰ੍ਹਾਂ ਬਣਾ ਕੇ 2 ਸਿਲਾਈਆਂ ਤੁਸੀਂ ਪਹਿਲਾਂ ਬਣਾ ਲਓ, ਉਸ ਤੋਂ ਬਾਅਦ ਡਿਜ਼ਾਈਨ ਜਿਹੜਾ ਸ਼ੁਰੂ ਕਰ ਸਕਦੇ। ਤੇ ਆਪਾਂ ਇੱਥੇ ਪਹਿਲੀ ਸਿਲਾਈ ਤੋਂ ਡਿਜ਼ਾਈਨ ਸ਼ੁਰੂ ਕਰ ਦਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਕੇ 2 ਕੁੰਡੇ ਉਲਟੇ ਬਣਾਵਾਂਗੇ। ਇਹ ਵਾਲੇ ਕੁੰਡੇ ਹਰ ਵਾਰ ਉਲਟੇ ਬਣਨੇ ਨੇ। ਬਹੁਤ ਸੋਹਣਾ ਡਿਜ਼ਾਈਨ ਹੈ, ਐਂਡ ਤੱਕ ਵੇਖਿਓ ਤੇ ਜੇਕਰ ਚੈਨਲ ਤੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਧਾਗਾ ਪਿੱਛੇ ਕਰਕੇ ਹੁਣ ਦੋ ਕੁੰਡੇ ਸਿੱਧੇ ਬਣਾਵਾਂਗੇ, ਇੱਕ ਤੇ ਦੋ। ਦੋ ਕੁੰਡੇ ਸਿੱਧੇ ਬਣਾ ਲਏ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਵਾਂਗੇ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ। ਇੱਥੇ ਇਸ ਤਰ੍ਹਾਂ ਕਰਕੇ ਧਾਗਾ ਘੁਮਾ ਕੇ ਇੱਕ ਜਾਲੀ ਪਾ ਲੈਣੀ ਆ। ਫਿਰ ਅਗਲੇ ਤਿੰਨ ਕੁੰਡੇ ਸਿੱਧੇ, ਇੱਕ, ਦੋ ਤੇ ਤਿੰਨ। ਇਹ ਸਾਡਾ 9 ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਪਹਿਲਾਂ ਦੋ ਕੁੰਡੇ ਉਲਟੇ, ਫਿਰ ਦੋ ਸਿੱਧੇ, ਫਿਰ ਦੋ ਤੋਂ ਇੱਕ, ਫਿਰ ਇੱਕ ਜਾਲੀ ਤੇ ਤਿੰਨ ਕੁੰਡੇ ਸਿੱਧੇ। ਇਹੀ ਰਿਪੀਟ ਕਰਾਂਗੇ। ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ। 7 ਦੇ ਵਿੱਚੋਂ ਦੋ ਆਪਾਂ ਸਿੱਧੇ ਬਣਾ ਲਏ, ਫਿਰ ਦੋ ਤੋਂ ਇੱਕ ਕਰਾਂਗੇ, ਚਾਰ ਕੁੰਡੇ ਹੋ ਗਏ। ਇੱਥੇ ਧਾਗਾ ਘੁਮਾ ਕੇ ਇੱਕ ਜਾਲੀ ਪਾ ਲਾਂਗੇ, ਜਿਹੜਾ ਆਪਾਂ ਕੁੰਡਾ ਇੱਥੇ ਘਟਾਇਆ ਉਹ ਜਾਲੀ ਪਾ ਲਈ। ਅਗਲੇ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ। ਡਿਜ਼ਾਈਨ ਦੀ ਸਾਡੀ ਪਹਿਲੀ ਸਿਲਾਈ ਬਣ ਗਈ ਹੈ। ਹੁਣ ਆ ਗਏ ਡਿਜ਼ਾਈਨ ਦੀ ਦੂਸਰੀ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਸੌਰੀ, ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਅੱਗੇ ਕਰਕੇ 7 ਕੁੰਡੇ ਉਲਟੇ, 1, 2, 3, 4, 5, 6, 7। ਧਾਗਾ ਪਿੱਛੇ, ਦੋ ਕੁੰਡੇ ਸਿੱਧੇ, 7 ਕੁੰਡੇ ਉਲਟੇ। ਉਲਟੀ ਸਿਲਾਈ ਦੇ ਵਿੱਚ ਆਪਾਂ 7 ਕੁੰਡੇ ਉਲਟੇ ਬਣਾਉਣੇ ਨੇ, ਦੋ ਕੁੰਡੇ ਸਿੱਧੇ ਬਣਾਉਣੇ ਨੇ। ਲਾਸਟ ਵਾਲਾ ਕੁੰਡਾ ਉਲਟਾ। ਦੋ ਸਿਲਾਈਆਂ ਬਣ ਗਈਆਂ। ਹੁਣ ਆ ਗਏ ਹਾਂ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ ਤੁਸੀਂ ਧਿਆਨ ਨਾਲ ਦੇਖਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ ਹੀ ਬਣਨਗੇ, ਇਹ ਤੇ ਉਲਟੇ ਹੀ ਬਣਨੇ ਨੇ। ਧਾਗਾ ਪਿੱਛੇ ਕਰਕੇ ਪਿਛਲੀ ਸਿਲਾਈ ਦੇ ਵਿੱਚ ਇੱਥੇ ਆਪਾਂ ਦੋ ਕੁੰਡੇ ਬਣਾਏ ਸੀ ਪਹਿਲਾਂ ਸਿੱਧੇ, ਹੁਣ ਇੱਕ ਕੁੰਡਾ ਪਹਿਲਾਂ ਸਿੱਧਾ ਬਣਾਵਾਂਗੇ। ਇੱਕ ਕੁੰਡਾ ਸਿੱਧਾ ਬਣਾ ਲਿਆ, ਹੁਣ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਵਾਂਗੇ। ਇੱਥੇ ਆ ਪਹਿਲਾਂ ਆਪਾਂ ਇੱਕ ਜਾਲੀ ਪਾਈ ਸੀ, ਹੁਣ ਇੱਥੇ ਫੇਰ ਇੱਕ ਜਾਲੀ ਪਾਵਾਂਗੇ। ਉਸੇ ਜਾਲੀ ਦੇ ਨਾਲ ਇੱਕ ਜਾਲੀ ਪਾ ਲਈ, ਇੱਕ ਕੁੰਡਾ ਸਿੱਧਾ ਬਣਾ ਲਿਆ। ਹੁਣ ਇੱਥੇ ਫੇਰ ਇੱਕ ਜਾਲੀ ਪਾ ਲੈਣੀ ਆ ਤੇ ਇਹ ਜਿਹੜੇ ਦੋ ਕੁੰਡੇ ਇਹਨਾਂ ਨੂੰ ਇਸ ਤਰ੍ਹਾਂ ਘੁਮਾ ਕੇ ਦੋ ਤੋਂ ਇੱਕ ਕਰ ਦੇਣਾ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ।
ਇੱਕ ਕੁੰਡਾ ਸਿੱਧਾ, ਫਿਰ 2 ਤੋਂ 1, ਫਿਰ ਜਾਲੀ ਪਾਵਾਂਗੇ, ਫਿਰ ਇੱਕ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇਸ ਤਰ੍ਹਾਂ ਦੋ ਕੁੰਡਿਆਂ ਦਾ ਮੂੰਹ ਘੁਮਾ ਕੇ ਪਿੱਛੋਂ ਦੀ ਆਪਾਂ ਉਣ ਕੇ 2 ਤੋਂ 1 ਕਰ ਦੇਵਾਂਗੇ। ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਤੀਸਰੀ ਸਿਲਾਈ ਬਣ ਗਈ ਆ। ਹੁਣ ਚੌਥੀ ਸਿਲਾਈ ਬਿਲਕੁਲ ਦੂਸਰੀ ਸਿਲਾਈ ਦੀ ਤਰ੍ਹਾਂ ਹੀ ਬਣ ਜਾਣੀ ਆ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਸਿੱਧੇ ਬਣਾ ਲਾਂਗੇ। ਸਿੱਧਿਆਂ ਤੇ ਸਿੱਧੇ, ਉਲਟਿਆਂ ਤੇ ਉਲਟੇ ਆਪਾਂ ਬਣਾ ਕੇ ਫਿਰ ਦਿਖਾਉਂਦੇ ਆ। ਹੁਣ ਆ ਗਏ ਡਿਜ਼ਾਈਨ ਦੀ ਆਪਾਂ ਪੰਜਵੀਂ ਸਿਲਾਈ ਤੇ। ਪੰਜਵੀਂ ਸਿਲਾਈ ਵੇਖੋ ਕਿਵੇਂ ਬਣੇਗੀ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ। ਇਹ ਜਿਹੜੇ ਦੋ ਗੈਪ ਵਾਲੇ ਕੁੰਡੇ ਨੇ, ਹਰ ਵਾਰ ਉਲਟੇ ਹੀ ਬਣਨੇ ਨੇ। ਧਾਗਾ ਪਿੱਛੇ ਕਰਾਂਗੇ। ਪਹਿਲਾਂ ਆਪਾਂ ਇੱਥੇ ਦੋ ਕੁੰਡੇ ਸਿੱਧੇ ਬਣਾਏ ਸੀ, ਫਿਰ ਇੱਕ ਕੁੰਡਾ। ਹੁਣ ਆਪਾਂ ਕੋਈ ਵੀ ਕੁੰਡਾ ਸਿੱਧਾ ਨਹੀਂ ਬਣਾਉਣਾ, ਸਟਾਰਟਿੰਗ ਤੋਂ ਹੀ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਫਿਰ ਆਪਾਂ ਜਾਲੀ ਪਾਵਾਂਗੇ। ਜਾਲੀ ਪਾਉਣ ਤੋਂ ਬਾਅਦ ਤਿੰਨ ਕੁੰਡੇ ਸਿੱਧੇ, 1, 2, 3, ਤਿੰਨ ਕੁੰਡੇ ਸਿੱਧੇ ਬਣਾ ਲਏ। ਹੁਣ ਇੱਥੇ ਫੇਰ ਇੱਕ ਜਾਲੀ ਪਾ ਦੇਣੀ ਆ ਤੇ ਆਹ ਕੁੰਡਾ ਤੇ ਆਹ ਕੁੰਡਾ, ਇਹਨਾਂ ਦੋਵਾਂ ਨੂੰ ਇਸ ਤਰ੍ਹਾਂ ਕਰਕੇ ਦੋ ਤੋਂ ਆਪਾਂ ਇੱਕ ਕੁੰਡਾ ਕਰ ਦਿਆਂਗੇ। ਫਿਰ ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਫੇਰ ਉਲਟੇ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਪਹਿਲਾਂ ਕਰਾਂਗੇ, ਫਿਰ ਜਾਲੀ ਪਾਵਾਂਗੇ, ਤਿੰਨ ਕੁੰਡੇ ਸਿੱਧੇ, 1, 2, 3। ਧਾਗਾ ਘੁਮਾ ਕੇ ਇਹ ਵਾਲੇ ਦੋ ਕੁੰਡਿਆਂ ਦਾ ਮੂੰਹ ਘੁਮਾ ਲੈਣਾ, ਦੋ ਤੋਂ ਇੱਕ ਕਰ ਦੇਣਾ, ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਸਿੱਧਾ। ਇਸ ਤਰ੍ਹਾਂ ਕਰਕੇ ਸਾਡੀ ਪੰਜਵੀਂ ਸਿਲਾਈ ਬਣ ਗਈ। ਹੁਣ ਆ ਗਏ ਆਪਾਂ ਡਿਜ਼ਾਈਨ ਦੀ ਛੇਵੀਂ ਸਿਲਾਈ ਤੇ ਉਲਟੇ ਪਾਸੇ। ਛੇਵੀਂ ਸਿਲਾਈ ਉਲਟੇ ਪਾਸਿਓਂ ਫਿਰ ਉਸੇ ਤਰ੍ਹਾਂ ਬਣੇਗੀ। ਜਿਹੜੇ ਕੁੰਡੇ ਸਿੱਧੇ ਨੇ ਉਹ ਸਿੱਧੇ ਬਣਨੇ ਨੇ, ਜਿਹੜੇ ਕੁੰਡੇ ਉਲਟੇ ਨੇ ਉਹ ਉਲਟੇ ਬਣਨੇ ਨੇ। 8 ਸਿਲਾਈਆਂ ਦਾ ਟੋਟਲ ਡਿਜ਼ਾਈਨ ਆ। 8 ਸਿਲਾਈਆਂ ਆਪਾਂ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਬਹੁਤ ਹੀ ਸੋਹਣਾ ਬਣਨਾ ਹੈ, ਬਹੁਤ ਪਿਆਰਾ ਡਿਜ਼ਾਈਨ ਬਣਦਾ। ਅਗਲੀ ਸਿਲਾਈ ਜਿਹੜੀ ਆ ਉਹ ਬਹੁਤ ਇੰਪੋਰਟੈਂਟ ਆ, ਉਹ ਤੁਸੀਂ ਜ਼ਰੂਰ ਵੇਖਿਓ। ਅਗਲੀ ਸਿਲਾਈ ਵਿੱਚ ਹੀ ਸਾਰਾ ਡਿਜ਼ਾਈਨ ਦੀ ਜਿਹੜੀ ਆ ਉਹ ਲੁੱਕ ਬਣਨੀ ਆ। ਇਹ ਆਪਾਂ ਹੁਣ ਛੇਵੀਂ ਸਿਲਾਈ ਜਿਹੜੀ ਬਣਾ ਲਈ ਉਲਟੇ ਪਾਸਿਓਂ। ਜਿਹੜੇ ਕੁੰਡੇ ਉਲਟੇ ਸੀ ਉਹਨਾਂ ਨੂੰ ਉਲਟੇ ਬਣਾ ਦੇਣਾ, ਜਿਹੜੇ ਕੁੰਡੇ ਸਿੱਧੇ ਸੀ ਉਹਨਾਂ ਨੂੰ ਸਿੱਧੇ ਬਣਾ ਦੇਣਾ। 6 ਸਿਲਾਈਆਂ ਕੰਪਲੀਟ ਹੋ ਗਈਆਂ। 6 ਸਿਲਾਈਆਂ ਬਣਨ ਤੋਂ ਬਾਅਦ ਇਸ ਤਰ੍ਹਾਂ ਕਰਕੇ ਜਾਲੀ ਵਾਲਾ ਇੱਕ ਡਿਜ਼ਾਈਨ ਜਿਹੜਾ ਤਿਆਰ ਹੋ ਗਿਆ। ਇਸ ਤੋਂ ਅੱਗੇ ਹੁਣ ਵੇਖੋ ਆਪਾਂ ਕੀ ਕਰਨਾ ਹੈ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ ਬਣਾਵਾਂਗੇ।
ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਚਾਰ ਕੁੰਡੇ ਸਿੱਧੇ ਪਹਿਲਾਂ ਬਣਾਉਣੇ। 1, 2, 3 ਤੇ 4। ਚਾਰ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਹੁਣ ਇਹ ਜਿਹੜੀ ਜਾਲੀ ਨਜ਼ਰ ਆ ਰਹੀ ਆ, ਵੇਖੋ, ਇੱਕ ਇੱਥੇ ਸਾਡੇ ਕੋਲ ਪੰਜ ਜਾਲੀਆਂ ਵਾ, 1, 2, 3, 4 ਤੇ 5। ਸਭ ਤੋਂ ਪਹਿਲਾਂ ਇੱਧਰ ਆਪਾਂ ਉੱਪਰ ਵਾਲੀ ਜਾਲੀ ਚੋਂ ਇੱਕ ਲੂਪ ਲੈ ਲੈਣਾ। ਇਹਨੂੰ ਲੂਜ਼ ਹੀ ਰੱਖਣਾ ਹੈ, ਟਾਈਟ ਨਹੀਂ ਕਰਨਾ। ਪਹਿਲਾਂ ਉੱਪਰ ਵਾਲੀ ਜਾਲੀ ਚੋਂ ਲੂਪ, ਫਿਰ ਉਸ ਤੋਂ ਨੀਚੇ ਵਾਲੀ ਚੋਂ ਲੈ ਲੈਣਾ। ਹੁਣ ਆਪਾਂ ਸੈਂਟਰ ਵਾਲੀ ਜਾਲੀ ਚੋਂ ਲੂਪ ਲੈ ਲੈਣਾ। ਤਿੰਨ ਲੂਪ ਹੋ ਗਏ। ਫਿਰ ਇੱਧਰ ਵਾਲੀ ਸਾਈਡ ਤੋਂ ਜਿਹੜੀ ਜਾਲੀ ਆ, ਉਹਦੇ ਚੋਂ ਆਪਾਂ ਇੱਕ ਐਕਸਟਰਾ ਕੁੰਡਾ ਲੈ ਲੈਣਾ। ਇਸ ਤਰ੍ਹਾਂ ਥੋੜਾ ਲੂਜ਼ ਹੀ ਰੱਖਣਾ ਇਹਨਾਂ ਨੂੰ। ਫਿਰ ਆਹ ਵਾਲੀ ਜਾਲੀ ਚੋਂ ਆਪਾਂ ਇੱਕ ਲੂਪ ਲੈ ਲੈਣਾ। ਇਹ ਸਾਡੇ ਇੱਥੇ ਹੁਣ ਪੰਜ ਜਿਹੜੇ ਲੂਪ ਆਪਾਂ ਲੈ ਲਏ ਆ। ਇਸ ਤੋਂ ਬਾਅਦ ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। 1, 2, 3। ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਚਾਰ ਕੁੰਡੇ ਸਿੱਧੇ। 1, 2, 3, 4। ਹੁਣ ਆਪਾਂ ਫਿਰ ਇੱਥੇ ਲੂਪ ਲਵਾਂਗੇ ਇਹ ਵਾਲੀ ਜਾਲੀ ਚੋਂ। ਜਿਹੜਾ ਸਾਡਾ ਹੋਲ ਬਣਿਆ, ਜਾਲੀ ਪਈ ਹੈ, ਉਹਦੇ ਵਿੱਚੋਂ ਆਪਾਂ ਇੱਕ ਐਕਸਟਰਾ ਕੁੰਡਾ ਲੈ ਲੈਣਾ। ਇਸ ਤਰ੍ਹਾਂ ਕਰਕੇ ਥੋੜਾ ਲੂਜ਼ ਹੀ ਰੱਖਣਾ ਇਹਨੂੰ। ਜੇ ਟਾਈਟ ਰੱਖਾਂਗੇ ਤਾਂ ਫਿਰ ਡਿਜ਼ਾਈਨ ਦੀ ਲੁੱਕ ਜਿਹੜੀ ਚੰਗੀ ਨਹੀਂ ਆਏਗੀ। ਫਿਰ ਸੈਂਟਰ ਵਾਲੇ ਚੋਂ ਲੈ ਲੈਣਾ। ਇਸ ਤਰ੍ਹਾਂ ਜਿਹੜੇ ਪੰਜ ਆਪਾਂ ਹੋਲ ਬਣਾਏ ਨੇ, ਪੰਜਾਂ ਦੇ ਵਿੱਚੋਂ ਹੀ ਆਪਾਂ ਇੱਕ ਇੱਕ ਲੂਪ ਲੈ ਲੈਣਾ। ਡਿਜ਼ਾਈਨ ਦੀ ਸਾਡੀ ਸੱਤਵੀਂ ਸਿਲਾਈ ਬਣ ਰਹੀ ਆ। ਹੁਣ ਅਗਲੇ ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਹੁਣ ਅੱਗੇ ਆਪਾਂ ਡਿਜ਼ਾਈਨ ਦੀ ਅੱਠਵੀਂ ਸਿਲਾਈ ਤੇ ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ, ਦੋ ਕੁੰਡੇ ਸਿੱਧੇ, ਫਿਰ ਤਿੰਨ ਕੁੰਡੇ ਉਲਟੇ। 1, 2, 3। ਤਿੰਨ ਕੁੰਡੇ ਉਲਟੇ ਬਣਾਉਣ ਤੋਂ ਬਾਅਦ ਆ ਜਿਹੜੇ ਆਪਾਂ ਲੂਪ ਲਏ ਸੀ, ਇਹਨਾਂ ਨੂੰ ਇਸ ਤਰ੍ਹਾਂ ਕਰਕੇ 1, 2, 3, 4, 5। ਪੰਜ ਲੂਪ ਇੱਧਰ ਆਪਾਂ ਕਰ ਲੈਣੇ ਆ, ਇਹਨਾਂ ਨੂੰ ਆਪਾਂ ਬੁਣਨਾ ਨਹੀਂ ਹੈ। ਫਿਰ ਆਹ ਵਾਲਾ ਇੱਕ, ਅਗਲੇ ਚਾਰ ਕੁੰਡੇ ਉਲਟੇ। 1, 2, 3, 4। ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ। 1, 2, 3। ਹੁਣ ਆਹ ਜਿਹੜੇ ਲੂਪ ਇਹਨਾਂ ਨੂੰ ਆਪਾਂ ਇੱਧਰ ਕਰ ਲੈਣਾ। 3, 4, ਪੰਜ। ਪੰਜ ਲੂਪ ਆਪਾਂ ਲਏ ਸੀ। ਅਗਲੇ ਚਾਰ ਕੁੰਡੇ ਉਲਟੇ, 1, 2, 3, 4। ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਉਲਟਾ। ਇਹ ਸਾਡੀਆਂ 8 ਸਿਲਾਈਆਂ ਬਣ ਗਈਆਂ। ਹੁਣ ਨੌਵੀਂ ਸਿਲਾਈ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, 1, 2, 3। ਤਿੰਨ ਕੁੰਡੇ ਸਿੱਧੇ ਕਰਕੇ ਹੁਣ ਇਹ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਸਲਿੱਪ ਕਰ ਲੈਣਾ। ਹੁਣ ਇਹ ਜਿਹੜੇ ਪੰਜ ਲੂਪ ਆ, ਇਹਨਾਂ ਨੂੰ ਆਪਾਂ ਪੰਜ ਲੂਪ ਨੂੰ ਇਸ ਤਰ੍ਹਾਂ ਕਰਕੇ ਇਕੱਠੇ ਬੁਣ ਦੇਣਾ। ਪੰਜ ਤੋਂ ਇੱਕ ਪਹਿਲਾਂ ਕਰ ਲੈਣਾ ਵਾ। ਇਹਨੂੰ ਆਪਾਂ ਇੱਕ ਵਾਰ ਦੁਬਾਰਾ ਫੇਰ ਬੁਣ ਲੈਣਾ। ਇਸੇ ਕੁੰਡੇ ਨੂੰ ਦੁਬਾਰਾ ਬੁਣ ਲਿਆ ਇਸ ਤਰ੍ਹਾਂ ਕਰਕੇ। ਫਿਰ ਇਹ ਜਿਹੜਾ ਆਪਾਂ ਕੁੰਡਾ ਖਾਲੀ ਛੱਡਿਆ ਸੀ, ਜਿਹਨੂੰ ਆਪਾਂ ਸਲਿੱਪ ਕੀਤਾ, ਇਹਨੂੰ ਇਹਦੇ ਉੱਪਰੋਂ ਨੀਚੇ ਲਾਹ ਦੇਣਾ। ਅਗਲੇ ਤਿੰਨ ਕੁੰਡੇ ਹੁਣ ਸਿੱਧੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, 1, 2, 3। ਹੁਣ ਇਹ ਚੌਥਾ ਕੁੰਡਾ ਜਿਹੜਾ, ਇਹਨੂੰ ਇਸ ਤਰ੍ਹਾਂ ਸਲਿੱਪ ਕਰ ਲੈਣਾ। ਫਿਰ ਇਹ ਜਿਹੜੇ ਪੰਜ ਆਪਾਂ ਲੂਪ ਬਣਾਏ ਸੀ, ਇਹਨਾਂ ਨੂੰ ਆਪਾਂ ਪੰਜਾਂ ਨੂੰ ਪਹਿਲਾਂ ਇਕੱਠਿਆਂ ਇੱਕ ਵਾਰੀ ਬੁਣ ਲਿਆ ਇਸ ਤਰ੍ਹਾਂ ਕਰਕੇ। ਫਿਰ ਇਸੇ ਕੁੰਡੇ ਨੂੰ ਆਪਾਂ ਦੁਬਾਰਾ ਬੁਣ ਲੈਣਾ ਤਾਂ ਕਿ ਇਹ ਲੂਜ਼ ਹੋ ਜੇ ਥੋੜ੍ਹਾ ਜਿਹਾ। ਫਿਰ ਇਹ ਜਿਹੜਾ ਆਪਾਂ ਸਲਿੱਪ ਕੀਤਾ ਸੀ ਕੁੰਡਾ, ਇਹਨੂੰ ਇਹਦੇ ਉੱਪਰੋਂ ਨੀਚੇ ਸੁੱਟ ਦੇਣਾ। ਜਿਹੜਾ ਇੱਕ ਕੁੰਡਾ ਵਧਿਆ ਸੀ, ਉਹ ਸਾਡਾ ਆਪੇ ਘਟ ਗਿਆ। ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲੈਣਾ। ਇਸ ਤਰ੍ਹਾਂ ਕਰਕੇ ਸਾਡੀਆਂ 9 ਸਿਲਾਈਆਂ ਬਣ ਗਈਆਂ। ਹੁਣ ਅਗਲੇ ਡਿਜ਼ਾਈਨ ਦੀ 10ਵੀਂ ਸਿਲਾਈ ਤੇ ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ, ਦੋ ਕੁੰਡੇ ਸਿੱਧੇ, ਸੱਤ ਕੁੰਡੇ ਫੇਰ ਉਲਟੇ, 2, 3, 4, 5, 6, 7, ਦੋ ਕੁੰਡੇ ਸਿੱਧੇ, ਸੱਤ ਕੁੰਡੇ ਉਲਟੇ। ਇਹੀ ਜਿਹੜੀਆਂ 10 ਸਿਲਾਈਆਂ ਅਸੀਂ ਰਿਪੀਟ ਕਰਨੀਆਂ ਆ ਤੇ ਡਿਜ਼ਾਈਨ ਸਾਡਾ ਜਿਹੜਾ ਬਹੁਤ ਹੀ ਪਿਆਰਾ ਬਣਦਾ ਜਾਣਾ ਹੈ। ਇਹ ਵੇਖੋ, ਇਸ ਤਰੀਕੇ ਦਾ ਡਿਜ਼ਾਈਨ ਬਣਨਾ ਹੈ। ਜਿਹੜਾ ਮੈਨੂੰ ਭੈਣ ਨੇ ਡਿਜ਼ਾਈਨ ਭੇਜਿਆ ਸੀ, ਉਹ ਵੀ ਤੁਹਾਨੂੰ ਮੈਂ ਫੋਨ ਦੇ ਵਿੱਚ ਦਿਖਾਉਂਦੀ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਉਹ ਵੀ। ਇਹ ਵੇਖੋ, ਇਸ ਤਰ੍ਹਾਂ ਦੀ ਪਿਕਚਰ ਉਹਨਾਂ ਨੇ ਮੈਨੂੰ ਭੇਜੀ ਹੈ ਪਿੰਕ ਕਲਰ ਦੇ ਸਵੈਟਰ ਦੀ। ਬਹੁਤ ਹੀ ਸੋਹਣੀ ਬਣੀ ਹੋਈ ਆ ਤੇ ਬਹੁਤ ਪਿਆਰਾ ਲੱਗਦਾ ਹੈ ਡਿਜ਼ਾਈਨ। ਹੈ ਵੇਖੋ, ਮੈਂ ਵੀ ਬਿਲਕੁਲ ਉਸੇ ਤਰ੍ਹਾਂ ਦਾ ਡਿਜ਼ਾਈਨ ਬਣਾ ਕੇ ਰੈਡੀ ਕੀਤਾ ਹੈ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਹੈ ਤੇ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।